ਬਾਬਾ ਦੀਪ ਸਿੰਘ ਦੇ ਨਾਮ ਤੇ ਪਿੰਡ ਸੀਗਾ, ਲੱਗਦਾ ਕਿ ਅਹ, ਮਤਲਬ ਸਿਆਸਤ ਦੀ ਭੇਟ ਹੀ ਚੜਦਾ ਰਿਹਾ, ਕਿਉਂਕਿ ਮੈਂ ਪ- ਸੁਣਨ ਚ ਆਇਆ ਕਿ ਸਕੂਲ ਵੀ ਹਜੇ ਕੋਈ ਡਿਵੈਲਪ ਨਹੀਂ ਹੋਇਆ ਇੱਥੇ, ਕੁਝ ਖਾਸ ਜਿਹੜੀਆਂ ਸਰਕਾਰੀ ਪੱਖੋਂ ਸਹੂਲਤਾਂ ਵੀ ਹੁੰਦੀਆਂ ਉਹ ਵੀ ਨਹੀਂ ਮਿਲੀਆਂ ਹਜੇ।
ਸਿੱਖਿਆ ਵਾਲੇ ਪਾਸਿਓਂ ਆਪਾਂ ਤੋਰੀਏ ਗੱਲ, ਜਿਹੜਾ ਸਿੱਖਿਆ ਸਾਡਾ ਮੁੱਢਲਾ ਫ- ਹੁੰਦਾ, ਜਿਹੜਾ ਫੰਡਾਮੈਂਟਲ ਰਾਈਟ ਹੈ ਸਾਡਾ, ਜਿਹੜਾ ਸਰਕਾਰ ਨੇ ਸਾਨੂੰ ਦੇਣਾ ਹੁੰਦਾ, ਉਹੀ ਨਹੀਂ ਸਾਨੂੰ ਹੁਣ ਤੱਕ ਪ੍ਰੋਵਾਈਡ ਹੋਇਆ।
ਜੀ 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 ਮੁੱਢਲੀਆਂ ਸਹੂਲਤਾਂ।
ਜਿਹੜੇ ਮੰਗਣ ਵਾਲੇ ਸੀ ਨਾ, ਉਹਨਾਂ ਦੀ ਨੀਅਤ ਸਾਫ਼ ਨਹੀਂ ਸੀਗੀ।
ਅੱਜ ਵੀ ਜੇ ਆਪਾਂ ਕਿਸੇ ਪਿੰਡ 'ਚ ਗੱਲ ਕਰਦੇ ਆ, ਅਕਾਲੀ ਦਲ ਕਾਂਗਰਸ ਤੇ ਇਲਜ਼ਾਮ ਲਾਉਂਦੇ ਨੇ, ਕਾਂਗਰਸ ਅਕਾਲੀ ਦਲ ਤੇ ਲਾਉਂਦੇ ਨੇ, ਜੇ ਦੋਨੋਂ ਇਕੱਠੇ ਹੋ ਜਾਂਦੇ ਆਮ ਆਦਮੀ ਪਾਰਟੀ ਤੇ ਲਾ ਦਿੰਦੇ ਨੇ।
ਸਰਕਾਰ ਬਣਦੀ ਆ, ਵੇਖਦਾ ਵੀ ਅੱਗੇ ਬੰਦੇ ਕਿਹੜੇ ਆ। ਜੇ ਤਾਂ ਉਹਨਾਂ ਦੀ ਪਾਰਟੀ ਦੇ ਬੰਦੇ ਹੋਣਗੇ ਤੇ ਕੁਛ ਨਾ ਕੁਛ ਗ੍ਰਾਂਟ ਆਊਗੀ, ਜੇ ਨਹੀਂ ਉਹਨਾਂ ਨੇ ਗ੍ਰਾਂਟ ਦੇਣੀ ਨਹੀਂ। ਨਾ ਸਾਡੇ ਪਿੰਡ 'ਚ ਕੋਈ ਸਕੂਲ ਆ, ਨਾ ਕੋਈ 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 ਹੈ ਹੀ ਕੁਛ ਨਹੀਂ ਸਾਡੇ ਸਕੂਲ 'ਚ। ਤੇ ਸਾਨੂੰ ਬੇਨਤੀ ਕਰੋ ਵੀ ਆਪਣਾ ਵੀ ਤੁਸੀਂ ਸਾਡੇ ਸਾਈਨ ਕਰ ਦਿਓ ਫਾਈਲ ਤੇ, ਅਸੀਂ ਆਪਣੀ ਪੰਚਾਇਤ ਅਲੱਗ ਕਰ ਦਈਏ, ਸਾਡੇ ਪਿੰਡ ਦਾ ਕੁਝ ਹੋ ਸਕੇ। ਉਹਨੇ ਸਾਡੀ ਫਾਈਲ ਚੁੱਕ ਕੇ ਮਾਰੀ ਪਰੇ ਜੀ।
ਉਮੀਦ ਹਜੇ ਬਰਕਰਾਰ ਹੈ ਕਿ ਅ, ਵੀ ਮਿਲ ਸਕਦਾ ਕੁਝ ਵੱਡਾ ਇਸ ਪਿੰਡ ਨੂੰ, ਔਰ ਜ਼ਰੂਰਤ ਵੀ ਹੈ ਪਿੰਡ ਨੂੰ।
ਹਾਂਜੀ, ਉਮੀਦ ਆ ਜੀ। ਹਾਂਜੀ, ਬਿਲਕੁਲ ਜੀ। ਸਾਡੇ ਪਿੰਡ ਨੂੰ ਬਹੁਤ ਜ਼ਰੂਰਤ ਆ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ ਥਾਪਰ। ਅ, ਇਹ ਗਿੱਲ ਰੋਡ ਤੇ ਪਿੰਡ ਬਣਿਆ ਜਿੱਥੇ ਅਸੀਂ ਮੌਜੂਦ ਹਾਂ। ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਉੱਤੇ ਇਹ ਪਿੰਡ ਦਾ ਨਾਮ ਰੱਖਿਆ ਗਿਆ। ਸੋ ਗਰਾਊਂਡ ਰਿਪੋਰਟ ਹੈ ਜਿਹੜੀ ਉਹ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸਰਕਾਰ ਦਾ ਪਿੰਡਾਂ ਦੇ ਪ੍ਰਤੀ ਜਾਂ ਪਿੰਡ ਦੇ ਲੋਕਾਂ ਦੇ ਪ੍ਰਤੀ ਕਿੰਨਾ ਕੁ ਰੁਝਾਨ ਹੈ, ਤੇ ਇਹ ਸਰਕਾਰ ਆਉਣ ਤੋਂ ਪਹਿਲਾਂ ਪਿੰਡ ਦੇ ਵਿੱਚ ਕਿੰਨੇ ਕੁ ਵਿਕਾਸ ਕਾਰਜ ਆ ਜਿਹੜੇ ਹੋਏ ਸੀਗੇ, ਸਰਪੰਚ ਬਣਨ ਤੋਂ ਬਾਅਦ ਕਿੰਨੇ ਕੁ ਵਿਕਾਸ ਕਾਰਜ ਹੋਏ ਨੇ ਤੇ ਕਿਹੜੇ ਵਿਕਾਸ ਕਾਰਜ ਜਿਹੜੇ ਹਜੇ ਰਹਿ ਜਾਣਗੇ, ਕਿਉਂਕਿ ਸਾਲ ਹੋਇਆ ਪੰਚਾਇਤਾਂ ਬਣੀਆਂ ਨੂੰ ਤੇ ਸਰਕਾਰ ਦਾ ਵੀ ਤਕਰੀਬਨ ਤਕਰੀਬਨ ਸਾਲ ਰਹਿ ਗਿਆ। ਦੁਬਾਰਾ ਇਲੈਕਸ਼ਨ ਹੋਣਗੇ, ਸਰਕਾਰ ਆਂਦੀ ਨਹੀਂ ਆਂਦੀ ਉਹ ਬਾਅਦ ਦਾ ਮੁੱਦਾ ਵਾ। ਸੋ ਅਹ, ਪਿੰਡ ਦੇ ਜਿਹੜੇ ਸਰਪੰਚ ਨੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅ, ਸਰਪੰਚ ਸਾਹਿਬ, ਅ, ਪਹਿਲੀ ਵਾਰੀ ਸਰਪੰਚ ਬਣੇ ਹੋ?
ਮੈਂ ਬਾਈ ਜੀ ਤੇਤੀ ਚੌਂਤੀ ਸਾਲ ਨੌਕਰੀ ਪੰਜਾਬ ਪੁਲਿਸ ਚ ਕਰਕੇ ਸਬ ਇੰਸਪੈਕਟਰ ਰਿਟਾਇਰ ਹੋਇਆ ਤੇ ਹੁਣ ਪਹਿਲੀ ਵਾਰੀ ਸਰਪੰਚ ਬਣਿਆ।
ਜੀ। ਪਹਿਲੀ ਵਾਰੀ ਸਰਪੰਚ ਬਣੇ ਹੋ। ਸਰਪੰਚ ਸਾਹਿਬ, ਕੀ ਲੱਗਦਾ ਹੈ, ਸਰਪੰਚ ਬਣਨ ਤੋਂ ਪਹਿਲਾਂ ਕਿਹੋ ਜਿਹੇ ਹਾਲਾਤ ਸੀ ਤੇ ਸਰਪੰਚ ਬਣਨ ਤੋਂ ਬਾਅਦ ਕਿਹੋ ਜਿਹੇ ਹਾਲਾਤ ਨੇ ਪਿੰਡ ਦੇ?
ਸਭ ਤੋਂ ਪਹਿਲਾਂ ਤਾਂ ਇਹ ਬੈਠੇ ਨੇ ਮੇਰੇ ਬਜ਼ੁਰਗ।
ਜੀ, ਮੈਂ ਇਹਨਾਂ ਨਾਲ ਵੀ ਗੱਲਬਾਤ ਕਰਾਂਗਾ, ਮੈਂ ਸੁਣਿਆ ਇਹਨਾਂ ਦੀ।
ਹਾਂ, ਇਹ ਸ- ਅਸੀਂ ਪਹਿਲਾਂ ਸਾਡਾ ਪਿੰਡ ਜਿਹੜਾ ਵੋਟਾਂ ਪਾਉਣ ਜਾਂਦਾ ਸੀਗਾ ਗਿੱਲਾਂ ਪਿੰਡ 'ਚ, ਸਾਡੀ ਪੰਚਾਇਤ ਉੱਧਰ ਸੀਗੀ ਨਾਲ, ਬਟ ਇਹ ਇਨਸਾਨ ਨੇ ਇੰਨੀ ਮਿਹਨਤ ਕੀਤੀ, ਇਹਨਾਂ ਨੇ ਸਾਡੀ ਪੰਚਾਇਤ ਹੀ ਵੱਖਰੀ ਬਣਾ ਲਈ।
ਜੀ।
ਠੀਕ ਹੈ।
ਜੀ।
ਉਸ ਤੋਂ ਬਾਅਦ ਇੰਸਪੈਕਟਰ ਸਾਹਿਬ ਨੇ, ਚਕੋਈ ਸਾਹਿਬ, ਇਹਨਾਂ ਦਾ ਬੜਾ ਤਜਰਬਾ ਹੈ, ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਜਿਹੜੀ ਸਾਡੀ ਪੰਚਾਇਤ ਬਣਾਈ ਹੈ। ਇੱਕ ਸਾਲ ਹੋ ਗਿਆ ਸਾਡੀ ਪੰਚਾਇਤ ਬਣੀ ਨੂੰ।
ਮਤਲਬ ਪੰਚਾਇਤ ਜੇ ਆਪਾਂ ਕਹੀਏ ਪੁਲਿਸ ਮਹਿਕਮੇ ਹੀ ਬਦਲ ਗਈ, ਕਿਉਂਕਿ ਸਰਪੰਚ ਰਿਟਾਇਰ ਨੇ, ਅਹ, ਨਾਲ ਤੁਹਾਡੇ ਬੈਠੇ ਨੇ, ਉਹ ਵੀ ਪੁਲਿਸ ਮਹਿਕਮੇ ਤੋਂ ਸੇਵਾ ਨਿਭਾ ਕੇ ਚੁੱਕੇ ਹੋਏ ਨੇ।
ਬਾਈ ਜੀ, ਇੱਕ ਨਾ ਜਿਹੜਾ ਸਰਪੰਚ ਹੁੰਦਾ ਹੈ, ਉਹ ਬਾਕੀ ਤਜਰਬਾ ਬੜਾ ਕੰਮ ਕਰਦਾ ਹੈ।
ਜੀ। ਜੀ ਜੀ ਜੀ
ਅਸੀਂ ਵੱਖ-ਵੱਖ ਖੇਤਰਾਂ 'ਚ ਰਹਿ ਕੇ ਆਏ ਆ, ਚੌਂਕੀ ਇੰਚਾਰਜ ਵੀ ਰਿਹਾ, ਇਹ ਵੀ ਐਸਐਚਓ ਰਹੇ ਨੇ, ਮੈਂ ਵੀ ਦੋ ਵਾਰੀ ਐਸ, ਮਤਲਬ ਉਹ ਤਜਰਬਾ ਇੱਧਰ ਅਕਾਊਂਟ ਬੜਾ ਹੁੰਦਾ ਹੈ, ਉਹ ਗੱਲਾਂ ਇੱਧਰ ਬੜੀਆਂ ਕੰਮ ਆਉਂਦੀਆਂ ਸਾਡੇ ਤਜਰਬੇ ਦੀਆਂ।
ਜੀ। ਬਿਲਕੁਲ ਬਿਲਕੁਲ ਜੀ ਜੀ। ਚਲੋ ਸਰਪੰਚ ਸਾਹਿਬ, ਜੇ ਇਸ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਕਿੰਨਾ ਕੁ ਵਿਕਾਸ ਕਾਰਜ ਜਿਹੜਾ ਹੋਇਆ ਵਾ ਤੇ ਕਿੰਨਾ ਕੁ ਵਿਕਾਸ ਕਾਰਜ ਜਿਹੜਾ ਰਹਿੰਦਾ ਹੈ? ਕਿਉਂਕਿ ਜ਼ਿਆਦਾਤਰ ਅਸੀਂ ਪਿੰਡਾਂ 'ਚ ਜਦੋਂ ਜਾਂਦੇ ਆ ਨਾ, ਤੇ ਜਿਹੜੀਆਂ ਮੁੱਢਲੀਆਂ ਸਹੂਲਤਾਂ ਹੁੰਦੀਆਂ, ਜਿਹੜੀਆਂ ਸਰਕਾਰ ਪੱਖੋਂ ਸਾਨੂੰ ਮੁਹੱਈਆ ਕਰਵਾਉਣੀਆਂ ਚਾਹੀਦੀਆਂ, ਭਾਵੇਂ ਸਰਕਾਰ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਕਾਂਗਰਸ ਹੋਵੇ, ਮੁੱਢਲੀਆਂ ਸਹੂਲਤਾਂ ਜਿਵੇਂ ਆਪਾਂ ਨੂੰ ਅਹ, ਸਿਹਤ ਹੋਵੇ, ਸਿੱਖਿਆ ਹੋਗੀ, ਕੀ ਇਹਨਾਂ ਤੋਂ ਵੀ ਵਾਂਝੇ ਹਜੇ ਤੱਕ ਪਿੰਡ?
ਦੇਖੋ ਜੀ, ਜੇ ਤੁਸੀਂ ਸਿੱਖਿਆ ਵਾਲੇ ਪਾਸਿਓਂ ਆਪਾਂ ਤੋਰੀਏ ਗੱਲ, ਜਿਹੜਾ ਸਿੱਖਿਆ ਸਾਡਾ ਮੁੱਢਲਾ ਫ- ਹੁੰਦਾ, ਜਿਹੜਾ ਫੰਡਾਮੈਂਟਲ ਰਾਈਟ ਹੈ ਸਾਡਾ, ਜਿਹੜਾ ਸਰਕਾਰ ਨੇ ਸਾਨੂੰ ਦੇਣਾ ਹੁੰਦਾ, ਉਹੀ ਨਹੀਂ ਸਾਨੂੰ ਹੁਣ ਤੱਕ ਪ੍ਰੋਵਾਈਡ ਹੋਇਆ।
ਜੀ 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 ਮੁੱਢਲੀਆਂ ਸਹੂਲਤਾਂ।
ਸਾਨੂੰ ਕੋਈ ਸਕੂਲ ਨਹੀਂ, ਸਾਡੇ ਬੱਚੇ ਜਾਂ ਤਾਂ ਨਨਕਾਣਾ ਸਾਹਿਬ ਚ ਜਾਂਦੇ ਨੇ, ਮੱਧ ਵਰਗੀ।
ਮੈਂ ਸਿੱਧਾ ਸਿੱਧਾ ਸਵਾਲ ਕਰਾਂਗਾ, ਇਸ ਤੋਂ ਪਹਿਲਾਂ ਕਿਹੜਾ ਐਮਐਲਏ ਸੰਬੰਧਿਤ ਸੀ ਇਹ ਇਹ ਪਿੰਡ ਨੂੰ?
ਹਾਂ, ਇੱਥੇ ਮੈਂ ਕਿਹੜੀ ਵੈਦ ਸਾਹਿਬ ਸੀਗੇ, ਕਹਾ ਉਹ ਕਾਂਗਰਸ ਪਾਰਟੀ ਨੂੰ ਬਿਲੋਂਗ ਕਰ, ਉਦੋਂ ਪਹਿਲਾਂ ਸ਼ਿਵਾਲਕ ਸਾਹਿਬ ਸੀਗੇ, ਉਹ ਜਿਹੜੇ ਅਕਾਲੀ ਪਾਰਟੀ ਨੂੰ ਬਿਲੋਂਗ ਕਰਦੇ ਸੀਗੇ।
ਕੁਲਦੀਪ ਸਿੰਘ ਬਾਈ, ਕੁਲਦੀਪ ਬਾਈ ਜੀ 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 ਜੀ
ਬਟ ਸਾਨੂੰ ਸਕੂਲ ਵਾਲਾ ਤਾਂ ਕੋਈ ਪ੍ਰਬੰਧ ਹੀ ਨਹੀਂ ਕਰਕੇ ਦਿੱਤਾ ਜੀ।
ਜੀ।
ਸਾਡੇ ਬੱਚੇ ਜਿਹੜੇ ਗਿੱਲਾਂ ਜਾਂਦੇ ਆ ਜਾਂ ਨਨਕਾਣਾ ਸਾਹਿਬ ਜਾਂ ਇੱਧਰ ਰੇਲਵੇ ਲਾਈਨ ਕ੍ਰੋਸ ਕਰਕੇ ਗੁਰੂ ਤੇਗ ਬਹਾਦਰ ਨਗਰ ਜਾਂਦੇ ਆ।
ਬਾਬਾ ਦੀਪ ਸਿੰਘ ਦੇ ਨਾਮ ਤੇ ਪਿੰਡ ਸੀਗਾ, ਲੱਗਦਾ ਕਿ ਅਹ, ਮਤਲਬ ਸਿਆਸਤ ਦੀ ਭੇਟ ਹੀ ਚੜਦਾ ਰਿਹਾ, ਕਿਉਂਕਿ ਮੈਂ ਪ- ਸੁਣਨ ਚ ਆਇਆ ਕਿ ਸਕੂਲ ਵੀ ਹਜੇ ਕੋਈ ਡਿਵੈਲਪ ਨਹੀਂ ਹੋਇਆ ਇੱਥੇ, ਕੁਝ ਖਾਸ ਜਿਹੜੀਆਂ ਸਰਕਾਰੀ ਪੱਖੋਂ ਸਹੂਲਤਾਂ ਵੀ ਹੁੰਦੀਆਂ, ਉਹ ਵੀ ਨਹੀਂ ਮਿਲੀਆਂ ਹਜੇ ਤੱਕ ਲੋਕਾਂ ਨੂੰ।
ਨਹੀਂ, ਸਿਆਸਤ ਦੀ ਭੇਟ ਤਾਂ ਆਪਾਂ ਨਾ ਕਹੀਏ ਇਹਨੂੰ, ਜਿਹੜੇ ਮੰਗਣ ਵਾਲੇ ਸੀ ਨਾ, ਉਹਨਾਂ ਦੀ ਨੀਅਤ ਸਾਫ਼ ਨਹੀਂ ਸੀਗੀ।
ਤੇ ਸਿਆਸਤ ਦੀ ਭੇਟ ਹੀ ਹੈ, ਕਿਉਂਕਿ ਅੱਜ ਵੀ ਜੇ ਆਪਾਂ ਕਿਸੇ ਪਿੰਡ 'ਚ ਗੱਲ ਕਰਦੇ ਆ, ਅਕਾਲੀ ਦਲ ਕਾਂਗਰਸ ਤੇ ਇਲਜ਼ਾਮ ਲਾਉਂਦੇ ਨੇ, ਕਾਂਗਰਸ ਅਕਾਲੀ ਦਲ ਤੇ ਲਾਉਂਦੇ ਨੇ, ਜੇ ਦੋਨੋਂ ਇਕੱਠੇ ਹੋ ਜਾਂਦੇ ਆਮ ਆਦਮੀ ਪਾਰਟੀ ਤੇ ਲਾ ਦਿੰਦੇ ਨੇ, ਕਿਉਂਕਿ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ।
ਵੀਰ ਜੀ, ਅਸੀਂ ਅ- ਅਸੀਂ ਕਿਸੇ ਵੀ ਪਾਰਟੀ ਤੇ ਇਲਜ਼ਾਮ ਨਹੀਂ ਲਾਉਂਦੇ।
ਜੀ
ਦੇਖੋ, ਮੈਂ ਮੈਂ ਤਾਂ ਆਪਣੇ ਨਜ਼ਰੀਏ ਤੋਂ ਦੇਖਦਾ, ਮੈਂ ਕਹਿੰਦਾ ਵੀ ਜੇ ਕਿਸੇ ਤੋਂ ਕਿਸੇ ਤੋਂ ਕੁਝ ਮੰਗਣ ਜਾਵਾਂਗੇ ਨਾ, ਉਹ ਦਿੰਦੇ ਆ ਜ਼ਰੂਰ, ਪਰ ਦੇ- ਉਹ ਮੰਗ ਕੇ ਲਿਆ ਕੇ ਲਾਉਣਾ ਬੜਾ ਜਿਗਰੇ ਦਾ ਕੰਮ ਹੁੰਦਾ।
ਜੀ
ਐਮਐਲਏ ਸਾਹਿਬ ਸਰਦਾਰ ਜੀਵਨ ਸਿੰਘ ਸੰਗੋਵਾਲ ਬੁਲਾਏ ਸੀ ਅਸੀਂ ਇੱਥੇ, ਪਿੱਛੇ ਜੇ ਕੋਈ ਪ੍ਰੋਗਰਾਮ ਕੀਤਾ ਸੀ, ਉਹਨਾਂ ਨੇ ਦੇਖ ਕੇ ਬੜਾ ਉਹਨਾਂ ਸ- ਬੜਾ ਸਾਨੂੰ ਬੜਾ thanks ਕੀਤਾ, ਖੁਸ਼ ਹੋਏ ਵੀ ਯਾਰ ਜੋ ਪੈਸਾ ਸਰਕਾਰ ਦਿੰਦੀ ਹੈ ਤੁਸੀਂ ਤਾਂ ਅਹ, ਬਹੁਤ ਵਧੀਆ ਲਾਇਆ। ਦੇਖੋ ਪਿੱਛੇ ਕਿੰਨਾ ਵਧੀਆ ਅਹ, ਸਾਡਾ ਇਹ ਕੰਪਲੈਕਸ ਬਣਾਇਆ ਸੀ ਨੇ।
ਜੀ
ਮਤਲਬ ਗੱਲ ਗੱਲ ਹੁੰਦੀ ਹੈ ਜੋ ਪੈਸਾ ਆਉਂਦਾ ਉਹਨੂੰ ਅੱਗੇ ਤਰੀਕੇ ਨਾਲ ਲਾਉਣਾ।
ਜੀ। ਤੇ ਕਿੰਨਾ ਕੁ ਪੈਸਾ ਹਜੇ ਤੱਕ ਇਸ ਚੀਜ਼ ਤੇ ਲੱਗ ਚੁੱਕਾ? ਸਿੱਧੀ ਸਿੱਧੀ ਗੱਲ ਸ- ਸਰ, ਅ, ਅ, ਪਿ- ਇਸ ਪਿੰਡ ਦੇ ਵਿੱਚ ਕਿੰਨੇ ਕੁ ਸਕੂਲ ਨੇ ਤੇ ਕਿੰਨੇ ਕੁ ਦੇ ਉਹ ਨੇ ਹੈਲਥ ਡਿਪਾਰਟਮੈਂਟ ਲੈ ਕੇ ਸੈਂਟਰ ਬਣੇ ਹੋਏ ਨੇ?
ਦੇਖੋ ਸਾ- ਨਾ ਵੀਰ ਜੀ ਸਾਡੇ ਕੋਲ ਹੈਲਥ ਕੋਈ ਸੈਂਟਰ ਹੈ, ਅ, ਨਾ ਕੋਈ ਸਾਡੇ ਕੋਲ ਸਕੂਲ ਹੈ, ਸਿਰਫ ਸਾਡੇ ਕੋਲ ਸਾਹਮਣੇ ਆਂਗਣਵਾੜੀ ਹੈ ਇੱਕ, ਇੱਥੇ ਵੀ ਉਹ ਸਾਡੀ ਪਲੇਵੇ ਵਾਲੇ ਸਕੂਲ ਨਿੱਕੇ ਨਿੱਕੇ ਉਹ ਪੜ੍ਹਦੇ ਨੇ।
ਜੀ ਜੀ। ਕਿੰਨੀ ਆਬਾਦੀ ਹੈ ਇਸ ਪਿੰਡ ਦੀ?
ਆਬਾਦੀ ਤਾਂ ਸਾਡੀ ਹੈਗੀ ਆ ਕੋਈ ਚਾਰ ਚਾਰ ਕੁ ਹਜ਼ਾਰ ਬੰਦਾ।
ਚਾਰ ਹਜ਼ਾਰ ਬੰਦਾ ਹੋਵੇ ਔਰ Ludhiana ਮਹਾਨਗਰ ਸਿਟੀ ਨੂੰ ਬਿਲੋਂਗ ਕਰਦਾ ਹੋਵੇ ਤੇ ਮੁੱਢਲੀਆਂ ਸਹੂਲਤਾਂ ਤੋਂ ਵੀ ਵਾਂਝਾ ਹੋਵੇ।
ਬਿਲਕੁਲ ਸ਼ਹਿਰ ਦੀ ਬੁੱਕਲ 'ਚ ਵਸੇ ਆ, ਜੀਐਨਈ ਕਾਲਜ ਸਾਡੇ ਸਾਹਮਣੇ ਹੈ, ਨਨਕਾਣਾ ਸਾਹਿਬ ਸਾਡੇ ਸਕੂਲ ਕੋਲ ਹੈ, ਬਟ ਸਾਡੇ ਇੱਥੇ ਸਕੂਲ ਹੈ ਨਹੀਂਗਾ।
ਤੇ ਸਰਪੰਚ ਸਾਹਿਬ, ਤੁਸੀਂ ਕਹਿੰਦੇ ਹੋ ਸਿਆਸਤ ਦੀ ਭੇਟ ਨਹੀਂ ਚੜਿਆ।
ਨਹੀਂ ਨਹੀਂ, ਸਿਆਸਤ ਇਸ ਤਰ੍ਹਾਂ ਹੈ ਜੀ, ਮੈਂ ਜਿਹੜੀ ਜਿਹੜਾ ਜਿਹੜਾ-
ਅੱਠ ਦਹਾਕੇ ਹੋ ਗਏ ਹਿੰਦੁਸਤਾਨ ਆਜ਼ਾਦ ਹੋਏ ਨੂੰ ਤੇ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ।
ਸੋ ਇਹ ਜਿਹੜਾ ਨਾ ਅਹ, ਪਿੰਡ ਨਗਰ ਹੈ ਸਾਡਾ, ਇਹ ਗਿੱਲ ਪਿੰਡ ਦੀ ਇੱਕ ਕਲੋਨੀ ਹੈ, ਕਿਉਂਕਿ ਗਿੱਲ ਪਿੰਡ ਕੋਲ ਤਾਂ ਬਹੁਤ ਜਗ੍ਹਾ ਹੈ, ਜਿਹੜੀ ਕਲੋਨੀ ਹੈ ਨਾ, ਆ ਵੀ ਉਸ ਗਿੱਲ ਪਿੰਡ ਵਾਲਿਆਂ ਦੀ ਸ਼ਾਬਾਸ਼ ਹੈ ਜਾਂ ਅਹ, ਬੈਠੇ ਨੇਗੇ ਸਾਡੇ ਐਕਸ ਸਰਪੰਚ ਸਾਹਿਬ, ਉਹਨਾਂ ਨੇ ਹੀ ਸਾਨੂੰ ਦਿੱਤੀ ਸੀ।
ਜੀ। ਜੀ।
ਮੈਨੂੰ ਲੱਗਦਾ ਮੈਂ ਪਿੱਛੇ ਜਿਹੇ ਇੱਕ ਟ੍ਰੇਨਿੰਗ ਲਾਉਣ ਗਿਆ ਸੀ, ਉੱਥੇ ਅਸੀਂ ਪੰਜਾਹ ਪਚਵੰਜਾ ਪਿੰਡਾਂ ਦੀਆਂ ਪੰਚਾਇਤਾਂ, ਜਿੱਥੇ ਇਕੱਲੇ ਸਿਰਫ ਮੇਰੇ ਪਿੰਡ ਕੋਲੇ ਇਹ ਇੰਨੀ ਜਗ੍ਹਾ ਹੈ, ਹੋਰ ਕਿਸੇ ਕੋਲ ਇੰਚ ਜਗ੍ਹਾ ਨਹੀਂ ਕਲੋ- ਕਲੋਨੀ ਵਾਸਤੇ।
ਬਿਲਕੁਲ, ਸਵਾਲ ਦੁਬਾਰਾ ਫਿਰ ਲੈਣਾ ਤੁਹਾਡੇ ਨਾਲ। ਪਹਿਲਾਂ ਐਕਸ ਸਰਪੰਚ ਸਾਹਿਬ ਮੌਜੂਦ ਨੇ ਸਾਡੇ ਨਾਲ। ਸਰਪੰਚ ਸਾਹਿਬ, ਵੱਡੇ ਇਲਜ਼ਾਮ ਲੱਗ ਰਹੇ ਨੇ ਕਿ ਪਿੰਡ ਨੂੰ ਬਾਬਾ ਦੀਪ ਸਿੰਘ ਜੀ ਨਗਰ ਦਾ ਨਾਮ ਤੇ ਪਿੰਡ ਹੈ ਤੇ ਪਿੰਡ ਨੂੰ ਹਜੇ ਤੱਕ ਕੋਈ ਸਕੂਲ ਨਹੀਂ।
ਬੇਨਤੀ ਤੇ ਇਹੀ ਕਰਦੀ ਵੀ ਇੱਥੇ ਪ੍ਰਾਇਮਰੀ ਸਕੂਲ ਦਾ ਬੋਰਡ ਲਾਇਆ ਸੀ ਇਹਨਾਂ ਨੇ।
ਜੀ ਜੀ
ਗਾਲਬ ਸਾਹਿਬ ਐਮਪੀ ਸੀ ਉਦੋਂ ਤੇ ਇੱਥੇ ਪ੍ਰਾਇਮਰੀ ਸਕੂਲ ਦਾ ਬੋਰਡ ਜਿਹਾ ਲਾਇਆ ਸੀ।
ਜੀ। ਜੀ।
ਉਹ ਬਾਅਦ ਚ ਇੱਥੋਂ ਬੋਰਡ ਵੀ ਲੈ ਕੇ ਚੱਕ ਕੇ ਤੇ ਸਕੂਲ ਕਿਤੇ ਹੋਰ ਕਿਸੇ ਪਿੰਡ ਚ ਕਰਨਾਟਕ ਨਗਰ ਚ ਖੋਲ ਦਿੱਤਾ ਹੋਈ ਸਕੂਲ।
ਮੈਂ ਉਹੀ ਮੇਰਾ ਸਵਾਲ ਅ, ਅ, ਮੌਜੂਦਾ ਸਰਪੰਚ ਨੂੰ ਵੀ ਰਿਹਾ ਸੀ। ਅ, ਬੇਸ਼ੱਕ ਮੈਂ ਮੈਂ ਕਹਿ ਰਿਹਾ ਕਿ ਸਿਆਸਤ ਦੀ ਭੇਟ ਚੜਿਆ, ਪਰ ਤੁਸੀਂ ਹੁਣ ਵੀ ਗੁਰਚਰਨ ਸਿੰਘ ਗਾਲਬ ਹੋਣਾ ਦਾ ਨਾਂ ਲਿੱਤਾ ਵਾ ਕਿ ਲੱਗਦਾ ਨਹੀਂ ਸਿਆਸਤ ਹੁੰਦੀ ਰਹੀ ਹੈ?
ਹੁੰਦੀ ਰਹੀ ਜੀ, ਹੁੰਦੀ ਰਹੀ, ਬਿਲਕੁਲ ਹੁੰਦੀ ਰਹੀ ਜੀ, ਕਿਉਂਕਿ ਜਦੋਂ ਵੀ ਕੋਈ ਸਰਕਾਰ ਬਣਦੀ ਹੈ, ਵੇਖਦਾ ਵੀ ਅੱਗੇ ਬੰਦੇ ਕਿਹੜੇ ਆ।
ਮੰਨਦੇ ਹੋ ਹੁੰਦੀ ਰਹੀ ਹੈ?
ਜੇ ਤਾਂ ਉਹਨਾਂ ਦੀ ਪਾਰਟੀ ਦੇ ਬੰਦੇ ਹੋਣਗੇ ਤੇ ਕੁਛ ਨਾ ਕੁਛ ਗ੍ਰਾਂਟ ਆਊਗੀ, ਜੇ ਨਹੀਂ ਉਹਨਾਂ ਨੇ ਗ੍ਰਾਂਟ ਦੇਣੀ ਨਹੀਂ।
ਵੱਡੇ ਇਲਜ਼ਾਮ ਲੱਗ ਰਹੇ।
ਹਾਂਜੀ,
ਵੱਡੇ ਇਲਜ਼ਾਮ ਲੱਗ ਰਹੇ ਪੁਰਾਣੀਆਂ ਸਰਕਾਰਾਂ ਤੇ।
ਇਹ ਤੇ ਸਪਸ਼ਟ ਹੈ ਜੀ, ਸਾਨੂੰ ਇਹ ਪਤਾ ਜੇ ਸ਼ਿਵਾਲਿਕ ਸਾਹਿਬ ਸੀ ਪਹਿਲੀ ਵਾਰੀ, ਉਦੋਂ ਸਾਨੂੰ ਕੋਈ ਗ੍ਰਾਂਟ ਮਿਲੀ ਤੇ ਜਿਹੜਾ ਸੀਵਰੇਜ ਅਸੀਂ ਪਾਇਆ, ਉਹਦੇ ਵਿੱਚ ਵੀ ਇੰਨਾ ਘਟਾਲਾ ਹੋ ਗਿਆ ਉਹ ਸੀਵਰੇਜ ਵਿੱਚ ਵੀ ਪੈਪ ਛੋਟੇ ਪੈ ਗਏ, ਮਤਲਬ ਕਿ ਬਹੁਤ ਜ਼ਿਆਦਾ ਕਹਿ ਲਓ ਕਿ ਜੇ ਹਿਸਾਬ ਕਿਤਾਬ ਹੁਣ ਚੱਲਦੇ ਪਏ ਆ, ਉਹ ਸਾਰੇ ਨਿਕਲ ਕੇ ਬਾਹਰ ਆ ਜਾਣੇ ਹੁਣ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਤਕਰੀਬਨ ਅਠਾਹਠ ਸਾਲ ਦੀ ਹੈ ਜੀ।
ਅਠਾਹਠ ਸਾਲ ਦੀ ਉਮਰ ਹੋਵੇ ਤੇ ਅੱਜ ਵੀ।
ਪਹਿਲੀ ਪੰਚਾਇਤ ਵੀ ਮੈਂ ਹੀ ਬਣਾਈ ਹੈ ਜੀ।
ਅੱਛਾ, ਪਹਿਲੀ ਪੰਚਾਇਤ ਵੀ ਤੁਸੀਂ ਬਣਾਈ ਹੈ।
ਪੈਂਤੀ ਪੰਜਾਬ ਉੱਨੀ ਸੌ ਅਠਾਨਵੇਂ ਚ ਮੈਂ ਹੀ ਬਣਾਈ ਸੀ ਗਿੱਲ ਪਿੰਡ ਤੋਂ ਅਲੱਗ ਕਰਾ ਕੇ ਜੀ। ਉਸ ਤੋਂ ਪਹਿਲਾਂ ਇੱਥੇ ਇੱਕ ਵੀ ਇੱਟ ਨਹੀਂ ਲੱਗੀ ਹੋਈ ਸੀ ਸਾਡੇ ਪਿੰਡ 'ਚ ਜੀ। ਜਿਹੜੀਆਂ ਕਿ ਵੋਟਾਂ ਇੱਥੇ ਆ ਗਈਆਂ ਸੀ ਚਾਰ ਪੰਜ ਸੌ ਵੋਟ, ਉਹ ਗਿੱਲ ਪਿੰਡ ਜਾ ਕੇ ਪਾ ਲੈਂਦੇ ਸੀ ਅਗਲੇ। ਉਹ ਗੱਡੀਆਂ ਗੁੱਡੀਆਂ 'ਚ ਆਉਂਦੇ ਸੀ, ਲੈ ਜਾਂਦੇ ਚੁੱਕ ਕੇ ਤੇ ਥੋੜੇ ਬਾਅਦ ਘਰਾਂ ਨੂੰ ਰਾਸ਼ਨ ਪਾਣੀ ਦੇ ਕੇ ਤੇ
ਮਤਲਬ ਵੋਟਾਂ ਵੇਲੇ ਇਸਤੇਮਾਲ ਹੁੰਦੇ ਰਹੇ ਨੇ ਲੋਕ, ਇਹ ਇਸਤੇਮਾਲ ਕਰਦੀਆਂ ਰਹੀਆਂ ਨੇ ਸਰਕਾਰਾਂ, ਪਰ ਲੇਕਿਨ ਲੋਕਾਂ ਨੂੰ ਜਿਹੜੀਆਂ ਮੁੱਢਲੀਆਂ ਸਹੂਲਤਾਂ ਤੋਂ ਹੀ ਵਾਂਝਾ।
ਹਾਂ, ਬਸ ਉਹਦੇ ਹੀ ਉਦੋਂ ਬਾਅਦ ਕਿਸੇ ਮੋਹਰ ਵੀ ਕੋਈ ਲਾਣੀ ਹੁੰਦੀ ਨਾ ਕਿਸੇ ਨੇ, ਮੈਨੂੰ ਯਾਦ ਆ ਵੀ ਗਗਨਦੀਪ ਸਿੰਘ ਹੁੰਦੇ ਸੀ ਐਸਡੀ ਸਾਡੇ ਅ, ਅ, ਸਾਹਿਬ ਇੱਥੋਂ ਦੇ।
ਜੀ। ਜੀ।
ਮੈਂ ਜਦੋਂ ਫਾਈਲ ਲੈ ਕੇ ਉਹਨਾਂ ਕੋਲ ਗਿਆ ਤੇ ਆਪਣੇ ਪਿੰਡ ਅਲੱਗ ਕਰਾਉਣ ਲਈ, ਮੈਂ ਕਿਹਾ ਸਾਡੇ ਪਿੰਡ 'ਚ ਇੱਕ ਵੀ ਇੱਟ ਨਹੀਂ ਲੱਗੀ ਹੋਈ, ਨਾ ਸਾਡੇ ਪਿੰਡ 'ਚ ਕੋਈ ਸਕੂਲ ਆ, ਨਾ ਕੋਈ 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 ਹੈ ਹੀ ਕੁਛ ਨਹੀਂ ਸਾਡੇ ਸਕੂਲ 'ਚ, ਤੇ ਸਾਨੂੰ ਬੇਨਤੀ ਕਰੋ ਵੀ ਆਪਣਾ ਵੀ ਤੁਸੀਂ ਸਾਡੇ ਸਾਈਨ ਕਰ ਦਿਓ ਫਾਈਲ ਤੇ, ਅਸੀਂ ਆਪਣੀ ਪੰਚਾਇਤ ਅਲੱਗ ਕਰ ਦਈਏ, ਸਾਡੇ ਪਿੰਡ ਦਾ ਕੁਝ ਹੋ ਸਕੇ।
ਜੀ।
ਉਹਨੇ ਸਾਡੀ ਫਾਈਲ ਚੁੱਕ ਕੇ ਮਾਰੀ ਪਰੇ ਜੀ, ਕਿਉਂਕਿ ਉਦੋਂ ਵੀ ਮਤਲਬ ਕਿ ਇਹੋ ਜਿਹੀ ਸਿਫਾਰਿਸ਼ ਚੱਲੀ ਹੋਈ ਸੀ ਵੀ ਇਹਨਾਂ ਪਿੰਡ ਦੀ ਪੰਚਾਇਤ ਅਲੱਗ ਹੋਵੇ ਹੀ ਨਾ, ਕਿਉਂਕਿ ਇਸ ਪਿੰਡ ਦੇ ਜੇ ਵੋਟਾਂ ਪੰਜ ਸੱਤ ਸੌ ਉਹਦੇ ਵਿੱਚ ਪੰਚਾਇਤ ਬਣਦੀ ਉਹਨਾਂ ਦੀ, ਜਿਹੜੀ ਗਿੱਲ ਪਿੰਡ ਵਾਲੇ ਸਰਪੰਚ ਬਣਦੇ, ਪੰਚ ਬਣਦੇ ਉਹਨਾਂ ਦੇ। ਇੱਥੇ ਪੰਚ ਵੀ ਕੋਈ ਨਹੀਂ, ਸਰਪੰਚ ਵੀ ਕੋਈ ਨਹੀਂ ਇੱਥੋਂ ਦਾ, ਪੰਚ ਵੀ ਇੱਥੇ ਸਾਡੇ ਕੋਈ ਨਹੀਂ, ਚਾਰ ਪੰਜ ਸੌ ਵੋਟ ਹੋਣ ਦੇ ਬਾਵਜੂਦ ਵੀ।
ਤੇ ਸਰਪੰਚ ਸਾਹਿਬ ਕਾਰਨ ਕੀ ਮੰਨਦੇ?
ਕਾਰਨ ਜਿਹੜੀ ਸਿਆਸਤੀ ਹੁੰਦੀ ਸੀ ਵੀ ਜੇ ਇਹ ਪਿੰਡ ਦੀ ਪੰਚਾਇਤ ਅਲੱਗ ਹੋ ਗਈ ਤਾਂ ਸਾਨੂੰ ਵੋਟ ਨਹੀਂ ਪੈਣੀ।
ਚਲੋ ਹੁਣ ਜੇ ਗੱਲ ਕਰੀਏ, ਹੁਣ ਮੁੱਢਲੀਆਂ ਸਹੂਲਤਾਂ ਮਿਲਦੀਆਂ ਪਈਆਂ ਨੇ।
ਹੁਣ ਉਸ ਤੋਂ ਬਾਅਦ ਅਸੀਂ ਕੁਝ ਗਲੀਆਂ ਪੱਕੀਆਂ ਕਰਾਈਆਂ। ਉਦੋਂ ਇੱਟਾਂ ਦੀਆਂ ਗਲੀਆਂ ਬਣਦੀਆਂ ਸੀ, ਇੱਟਾਂ ਦੀਆਂ ਗਲੀਆਂ ਨੀਵੀਆਂ ਬਹੁਤ ਜ਼ਿਆਦਾ, ਜਦੋਂ ਮੀਂਹ ਪੈਂਦੇ ਛੱਪੜ ਬਣ ਜਾਂਦੀਆਂ ਗਲੀਆਂ।
ਜੀ।
ਤੇ ਆਹ ਜਿਹੜਾ ਸੂਆ ਸੀ, ਇਹ ਵੀ ਜਿਹੜਾ ਸੀ ਛੱਪੜ ਦਾ ਰੂਪ ਬਣ ਜਾਂਦਾ ਸਾਰਾ, ਇਹ ਰੋਡ ਰਾਡ ਹੈ ਨਹੀਂ ਸੀ ਤੇ ਕੋਈ ਵੀ।
ਜੀ।
ਤੇ ਅਸੀਂ ਉਸ ਟਾਈਮ ਦੇ ਉੱਤੇ ਇੱਟਾਂ ਵਾਲੀਆਂ ਗਲੀਆਂ ਸਾਡੀਆਂ ਬ- ਬਣਾਈਆਂ ਸੀ ਜਿਹੜੀਆਂ ਬਣ ਸਕੀਆਂ, ਵੱਧ ਤੋਂ ਵੱਧ ਮਾ- ਮਾੜਾ ਮੋਟਾ ਸਾਡਾ ਕੰਮ ਹੋਇਆ ਜੀ ਉਦੋਂ। ਉਦੋਂ ਬਿਕਰਮਜੀਤ ਸਿੰਘ ਐਮਐਲਏ ਸਾਡੇ, ਜਿਸ ਟਾਈਮ ਦੀ ਮੈਂ ਗੱਲ ਕਰਦਾ ਜੀ, ਡਾਕਾ ਹਲਕਾ ਸਾਡਾ ਪੈਂਦਾ ਸੀ ਉਦੋਂ, ਜਦੋਂ ਸਾਡੀ ਪਹਿਲੀ ਪੰਚਾਇਤ ਬਣੀ।
ਜੀ ਜੀ ਜੀ। ਤੇ ਹੁਣ ਕੀ ਲੱਗਦਾ ਸਰਪੰਚ ਸਾਹਿਬ, ਜੇ ਹੁਣ ਦੀ ਮੌਜੂਦਾ ਮੌਜੂਦਾ ਸਰਪੰਚ ਔਰ ਮੌਜੂ- ਮੌਜੂਦਾ ਸਰਕਾਰ ਦੀ ਗੱਲ ਕੀਤੀ ਜਾਵੇ ਕਿ ਲੱਗਦਾ ਕੋਈ ਵਿਕਾਸ ਕਾਰਜ ਹੋਏ ਨੇ?
ਹੁਣ ਜਦੋਂ ਅਸੀਂ ਇੱਥੇ ਆਏ ਆ, ਇਹ ਇਹੀ ਤੁਹਾਨੂੰ ਦੱਸਦਾ ਵੀ ਜਿੱਦਣ ਅਸੀਂ ਸਾਡੀ ਪੰਚਾਇਤ ਬਣ ਗਈ, ਅਸੀਂ ਇੱਥੇ ਆਏ ਧਰਮਸ਼ਾਲਾ 'ਚ, ਇਹ ਖੰਡਰ ਰੂਪ ਸਾਡੀ ਇਹ ਧਰਮਸ਼ਾਲਾ ਸੀ।
ਜੀ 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 ਜੀ
ਤੇ ਜਦੋਂ ਦੇਖਿਆ ਵੀ ਉਹ ਉਹ ਕਮਰੇ ਵਿੱਚ ਇੰਨਾ ਕੋਈ ਸਰਿੰਜਾਂ ਦਾ ਢੇਰ ਲੱਗਿਆ ਸੀ, ਜਿੱਥੇ ਨਸ਼ੇ ਕਰਨਾ ਨਸ਼ੇ ਆਉਂਦੇ ਸੀ ਕਰਨ ਲਈ।
ਜੀ। ਜੀ।
ਤੇ ਬਾਕੀ ਕਹਿ ਲਓ ਜੋ ਜਹਾਨ ਦਾ ਨਸ਼ਾ ਇੱਥੇ ਹੁੰਦਾ ਸੀ, ਇੱਕ ਦੋ ਮੌਤਾਂ ਵੀ ਇੱਥੇ ਨਸ਼ੇ ਨਾਲ ਹੋਈਆਂ ਬਾਹਰ ਧਰਮ ਇਹ ਲਾਗੇ ਲਾਗੇ ਸਾਡੇ ਧਰਮਸ਼ਾਲਾ ਦੇ, ਉਹ ਵੀ ਚਿੱਟੇ ਚੁੱਟਾ ਜੋ ਚੱਲਦਾ ਉਹ ਨਸ਼ੇ ਨੁਸ਼ਾ ਕਰਕੇ ਹੀ ਖੁੱਲ੍ਹੇਆਮ ਸਾਰਾ ਕੁਝ ਹੁੰਦਾ ਸੀ ਜੀ, ਕੋਈ ਰੋਕ ਟੋਕ ਨਹੀਂ ਸੀ।
ਜੀ। ਜੀ ਜੀ।
ਹੁਣ ਜਿੱਦਣ ਸਾਡੀ ਪੰਚਾਇਤ ਬਣੀ ਹੈ, ਕਾਫੀ ਕੰਟਰੋਲ ਹੋ ਗਿਆ ਜੀ।
ਅ, ਮ- ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤੇ ਮੌਜੂਦਾ ਹਾਲਾਤ ਮੇਲ ਖਾਂਦੇ ਨੇ ਸਰਕਾਰ ਦੇ ਬਿਆਨਾਂ ਦੇ ਨਾਲ? ਕਿਉਂਕਿ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਜ਼ਮੀਨੀ ਪੱਧਰ ਤੇ। ਸਰਪੰਚ ਮੌਜੂਦਾ ਆਮ ਆਦਮੀ ਪਾਰਟੀ ਤੋਂ ਤੁਹਾਡੇ ਨਾਲ ਹੀ ਬੈਠੇ ਨੇ, ਬਹੁਤ ਕੁਝ ਕਹਿੰਦੀ ਹੈ ਸਰਕਾਰ ਕਿ ਅਸੀਂ ਗ੍ਰਾਂਟਾਂ ਦੇ ਰਹੇ ਹਾਂ, ਮੂੰਹ ਖੁੱਲੇ ਸਾਡੇ ਖਜ਼ਾਨੇ ਦੇ, ਸਾਡੇ ਕੋਲ ਅ, ਅ, ਆਂਗਣਵਾੜੀ ਵੱਲੋਂ ਲੋਕ ਅ, ਬੈਠੇ ਨੇ, ਸਕੂਲਾਂ ਦੀ ਭਰਮਾਰ ਹੈ, ਜਿੰਨੇ ਜੋ- ਸਾਡੇ ਕੋਲ ਮੰਗੋ ਸਹੀ ਗ੍ਰਾਂਟ। ਇਹ ਸਹੀ ਹੈ?
ਹੁਣ ਤੁਹਾਡੇ ਸਾਹਮਣੇ ਹੀ ਹੈ ਜਿਹੜੇ ਤੁਸੀਂ ਰਾਹ ਲੰਘ ਕੇ ਆਏ ਸੂਏ ਤੋਂ ਜੀ, ਇਹ ਰਾਹ ਵੀ ਜਿਹੜਾ ਸੀ ਜਦੋਂ ਮੀਂਹ ਪੈਂਦਾ ਤੇ ਇੱਥੇ ਪਾਣੀ ਖੜਾ ਰਹਿੰਦਾ ਜੀ, ਇਹਦੀ ਵੀ ਅਸੀਂ ਮਨਜ਼ੂਰ ਕਰਾਈ ਹੋਈ ਹੈ।
ਜੀ ਜੀ। ਨਹੀਂ, ਇਹ ਸਿੱਧਾ ਸਿੱਧਾ ਸਵਾਲ ਹੈ, ਇੱਕ ਸਾਲ ਹੋ ਗਿਆ ਸਰਕਾਰ ਬਣੀ ਨੂੰ, ਪੰਚਾਇਤਾਂ ਨੂੰ, ਤੁਹਾਡੀ ਪੰਚਾਇਤ ਬਣੀ ਨੂੰ, ਕਿ ਲੱਗਦਾ ਫੰਡ ਮਿਲੇ ਨੇ ਸਰਕਾਰ ਕੋਲੋਂ ਔਰ ਫੰਡ ਇਸਤੇਮਾਲ ਹੋਏ ਨੇ?
ਇੱਕ ਸਾਲ ਵਿੱਚ ਅਸੀਂ ਇੱਕ ਤੇ ਆ ਜਿਹੜਾ ਪਾਣੀ ਦਾ ਜਿਹੜਾ ਪ੍ਰਬੰਧ ਕੀਤਾ ਬੜਾ ਤਗੜਾ, ਇਹ ਪੈਪ ਪਾ ਤੇ ਸਾਰੇ ਪਿੰਡ ਵਿੱਚ ਅਸੀਂ ਪਾਣੀ ਵਾਲੇ ਮਿਲਣ ਲੱਗ ਜਾਣਾ ਜੀ, ਲ- ਇਹ ਮਿਲਿਆ ਨਹੀਂ, ਇਹ ਚਾਲੂ ਹੋਣਾ ਜੀ, ਕਿਉਂਕਿ ਟਰਾਂਸਫਾਰਮਰ ਸਾਡਾ ਲੱਗੂਗਾ ਤੇ ਮੋਟਰ ਜਿਹੜੀ ਵੱਡੀ ਹੈ ਉਹਦੇ ਨਾਲ ਚਾਲੂ ਹੋਊਗਾ ਜੀ।
ਜੀ ਜੀ ਜੀ। ਮਤਲਬ ਸਾਫ਼ ਪਾਣੀ ਮਿਲਣ ਲੱਗ ਗਿਆ ਪਿੰਡ ਵਾਸੀਆਂ ਨੂੰ? ਹਾਂ ਹਾਂ, ਲੱਗ ਜਾਏਗਾ ਜੀ। ਠੀਕ ਹੈ।
ਵੈਸੇ ਚੈੱਕ ਕਰ ਚੁੱਕੇ ਪਾਣੀ ਦਾ, ਐਰੋ ਸਿਸਟਮ ਸਾਢੇ ਤਿੰਨ ਲੱਖ ਦਾ ਉਹ ਵੀ ਆ- ਆਇਆ ਹੋਇਆ ਜੀ।
ਮਤਲਬ ਪਾਣੀ ਦੀ ਜਿਹੜੀ ਮੰਗ ਸੀ ਉਹ ਪੂਰਨ ਹੋ ਗਈ ਹੈ ਇੱਕ ਤਰੀਕੇ ਨਾਲ ਆਪਾਂ ਜੇ ਕਿਹਾ ਜਾਵੇ ਤਾਂ।
ਹਾਂਜੀ ਹਾਂਜੀ। ਤੇ ਬਾਕੀ ਜਿਹੜੀਆਂ ਜਿਹੜੇ ਜਿੱਦਾਂ ਸਾਡੀਆਂ ਜਿਹੜੀਆਂ ਗਲੀਆਂ ਉਹ ਖੰਡਰ ਬਣ ਗਏ ਦੁਬਾਰਾ ਫਿਰ, ਉਹ ਦੁਬਾਰਾ ਹੁਣ ਇੰਟਰਲੋਕ ਟਾਇਲ ਲਾ ਕੇ ਮੇਨ ਗਲੀ ਸਾਡੀ ਹੈ, ਉਹਦੇ ਵਿੱਚ ਬਹੁਤ ਗਲੀਆਂ ਉਹਦੇ ਵਿੱਚ ਪੈਂਦੀਆਂ ਜਿਹੜੀਆਂ ਕਿ ਬਾਹਰ ਆ ਕੇ ਲੱਗਦੀਆਂ।
ਜੀ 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 ਜੀ।
ਉਹ ਮੇਨ ਗਲੀ ਸਾਡੀ ਤਕਰੀਬਨ ਪੂਰੀ ਹੋਣ ਵਾਲੀ ਹੈ। ਉਸ ਤੋਂ ਬਾਅਦ ਸਾਡੀ ਆਹ ਗਲੀ ਜਿਹੜੀ ਜਿਹੜੀ ਰੋਡ ਬਣ ਜਾਊਗੀ ਤੇ ਤਕਰੀਬਨ ਸਾਡੇ ਮੁਹੱਲੇ ਦਾ ਮੇਰਾ ਖਿਆਲ ਸੱਤਰ ਪਰਸੈਂਟ ਸਾਡਾ ਸਾਹਮਣੇ ਦਾ ਹੋ ਜਾਊਗਾ ਜੀ।
ਸੁਧਾਰ ਹੀ ਹੈ।
ਬਿਲਕੁਲ, ਮਤਲਬ ਉਮੀਦ ਹਜੇ ਬਰਕਰਾਰ ਹੈ ਕਿ ਮ- ਅ, ਵੀ ਮਿਲ ਸਕਦਾ ਕੁਝ ਵੱਡਾ ਇਸ ਪਿੰਡ ਨੂੰ ਔਰ ਜ਼ਰੂਰਤ ਵੀ ਹੈ ਪਿੰਡ ਨੂੰ।
ਹਾਂਜੀ, ਉਮੀਦ ਆ ਜੀ। ਹਾਂਜੀ ਬਿਲਕੁਲ ਜੀ। ਸਾਡੇ ਪਿੰਡ ਨੂੰ ਬਹੁਤ ਜ਼ਰੂਰਤ ਆ ਜੀ, ਸਾਡੇ ਪਿੰਡ ਨੂੰ ਜ਼ਰੂਰਤ ਆ।
ਤੇ ਇਹ ਵੀ ਕਹਿ ਰਹੇ ਸਰਪੰਚ ਸਾਹਿਬ ਕਿ ਲਾਈਨਾਂ ਦੇ ਵਿਚਾਲੇ ਵੰਡਿਆ ਹੋਇਆ ਪਿੰਡ ਹੈ, ਰੇਲਵੇ ਲਾਈਨ ਨਿਕਲਦੀ ਪਿੰਡ ਦੇ ਵਿਚਾਲੇ ਉਹਦੀ।
ਇਹ ਲੈਣਾ ਤੇ ਉਹ ਵਿਚਕਾਰੋਂ ਨਹੀਂ ਨਿਕਲਦੀ ਜੀ, ਸਾਡਾ ਪਿੰਡ ਲੈਣ ਤੋਂ ਉਰੇ ਰਹਿ ਜਾਂਦਾ ਜੀ, ਪਰਲੇ ਪਿੰਡ ਤੋਂ ਹੋਰ ਪਿੰਡ ਆ ਜਾਂਦਾ ਜੀ।
ਜੀ। ਅੱਛਾ, ਲਾਈਨ ਤੋਂ ਉਰੇ, ਓਕੇ, ਉਹ ਅਲੱਗ ਹੈ ਪਿੰਡ, ਠੀਕ ਹੈ।
ਹਾਂਜੀ, ਤੇ
ਤੇ ਅ, ਤੇ ਜਿਹੜੀ ਸਰਕਾਰਾਂ ਦਾਅਵੇ ਕਰਦੇ ਆ, ਚਾਹੇ ਉਹ ਨ- ਯੁੱਧ ਨਸ਼ਿਆਂ ਦੇ ਵਿਰੁੱਧ ਨੂੰ ਲੈ ਕੇ ਹੋਵੇ ਜਾਂ ਕਿਸੇ ਵੀ ਤਰੀਕੇ ਨਾਲ, ਲੱਗਦਾ ਕਾਰਗਰ ਹੈ?
ਬਿਲਕੁਲ ਹੀ ਬਹੁਤ ਬਹੁਤ ਸਾਡੇ ਪਿੰਡ 'ਚ ਤਕਰੀਬਨ ਉਦੋਂ ਬਾਅਦ ਮੇਰਾ ਖਿਆਲ ਮੌਤ ਹੀ ਕੋਈ ਨਹੀਂ ਹੋਈ ਜਦੋਂ ਦਾ ਸਰਕਾਰ ਬਣੀ ਤੇ ਨਸ਼ਿਆਂ ਦੇ ਵਿਰੁੱਧ।
ਠੀਕ ਹੈ।
ਪਹਿਲਾਂ ਤੇ ਮੇਰੇ ਖਿਆਲ ਮਹੀਨੇ ਬਾਅਦ ਕੋਈ ਨਾ ਕੋਈ ਟਰਾਈ ਕਰਦੇ ਨਸ਼ਾ।
ਤੇ ਪਹਿਲਾਂ ਕਿਹੜੀ ਪਾਰਟੀ ਨਾਲ ਸੰਬੰਧਿਤ ਸੀ ਤੁਸੀਂ ਸਰਪੰਚ?
ਪਹਿਲਾਂ ਸੀ ਕਾਂਗਰਸ ਸੀ, ਮੈਂ ਤੇ ਅਕਾਲੀ ਦਲ ਨਾਲ ਰਿਹਾ ਪਹਿਲਾਂ ਜੀ।
ਅੱਛਾ, ਪਹਿਲਾਂ। ਅੱਛਾ,
ਤੇ ਜਦੋਂ ਦੀ ਵੇਖਿਆ ਸਰਕਾਰ ਸਾਡੀ ਵਧੀਆ ਕੰਮ ਕਰਦੀ ਝਾੜੂ ਵਾਲੀ, ਅਸੀਂ ਇਹਨਾਂ ਨੂੰ ਹੁਣ ਚੱਲਦੇ।
ਠੀਕ ਹੈ ਠੀਕ ਹੈ। ਮੰਨਦੇ ਹੋ ਜ਼ਮੀਨੀ ਪੱਧਰ ਤੇ ਕਾ- ਪਾਰਟੀ ਜ- ਸਰਪੰਚ ਔਰ ਪਾਰਟੀ ਦੋਨੋਂ ਰਲ ਕੇ ਵਧੀਆ ਕੰਮ ਕਰ ਰਹੇ ਨੇ?
ਬਿਲਕੁਲ ਵਧੀਆ ਕੰਮ ਹੋ ਰਿਹਾ ਜੀ।
ਠੀਕ ਹੈ,
ਇਹ ਕੰਮ ਨੂੰ ਮੰਨਦੇ ਵੀ ਸਾਡੇ ਜਿਹੜੇ ਹੁਣ ਐਮ ਐਲ ਏ ਆ ਵਧੀਆ ਨੇ ਸਾਡੇ ਐਮ ਐਲ ਏ, ਔਰ ਸਾਡੀ ਗੱਲ ਸੁਣਦੇ ਹੋ ਤੇ ਕਹਿੰਦੇ ਤੁਹਾਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਸਾਨੂੰ ਦੱਸੋ, ਤੁਹਾਡੀ ਪੂਰੀ ਕਰਾਂਗੇ।
ਬਿਲਕੁਲ ਜੀ। ਅ, ਪਿੰਡ ਜਿਹੜੇ 'ਚ ਅਸੀਂ ਮੌਜੂਦ ਹਾਂ, ਸਰਪੰਚ ਔਰ ਐਕਸ ਸਰਪੰਚ ਦੋਨਾਂ ਨਾਲ ਗੱਲਬਾਤ ਕੀਤੀ ਹੈ ਤੇ ਦੋਨਾਂ ਦਾ ਇਹੀ ਕਹਿਣਾ ਸੀਗਾ ਕਿ ਬੇਸ਼ੱਕ ਸਰ- ਅ, ਇਸ ਤੋਂ ਪਹਿਲਾਂ ਕਈ ਸਰਕਾਰਾਂ ਆਈਆਂ ਤੇ ਕਈ ਸਰਕਾਰਾਂ ਗਈਆਂ, ਮੁੱਢਲੀਆਂ ਸਹੂਲਤਾਂ ਨੇ ਜਿਹੜੀਆਂ ਉਹਨਾਂ ਤੋਂ ਵੀ ਵਾਂਝਾ ਇਹ ਪਿੰਡ ਸੀਗਾ, ਪਰ ਸਾਡੇ ਜਿਹੜੇ ਸਰਪੰਚ ਜਿਨ੍ਹਾਂ ਨੂੰ ਅਸੀਂ ਚੁਣਿਆ, ਉਹਨਾਂ ਨੇ ਕਾਫੀ ਹੱਦ ਤੱਕ ਜਿਹੜਾ ਮੁੱਢਲੀਆਂ ਸਹੂਲਤਾਂ ਸਾਨੂੰ ਦਵਾਈਆਂ ਤੇ ਕਈਆਂ ਦਾ ਇੰਤਜ਼ਾਰ ਹੈ ਕਿ ਸਰਕਾਰ ਸਾਡੀ ਗੱਲ ਸੁਣੂਗੀ, ਬਾਂਹ ਫੜੂਗੀ ਤੇ ਖਜ਼ਾਨੇ ਦਾ ਮੂੰਹ ਖੋਲੂਗੀ ਤੇ ਸਾਨੂੰ ਜਿਹੜੀਆਂ ਸਹੂਲਤਾਂ ਨੇ ਉਹ ਮੁਹੱਈਆ ਕਰਵਾਈਆਂ ਜਾਣਗੀਆਂ। ਸੋ ਦੇਖਣਾ ਹੋਵੇਗਾ ਕਿ ਅਹ, ਕਦ ਤੱਕ ਸਰਕਾਰ ਇਹਨਾਂ ਦੀ ਗੱਲ ਸੁਣਦੀ ਹੈ, ਕਦ ਤੱਕ ਇਹਨਾਂ ਨੇ ਐਮਐਲਏ ਨੇ ਜਿਹੜੇ ਉਹ ਗੱਲ ਸੁਣਦੇ ਨੇ, ਕਿਉਂਕਿ ਬੜੀਆਂ ਬੜੀਆਂ ਤਾਰੀਫਾਂ ਕੀਤੀਆਂ ਨੇ ਐਮਐਲਏ ਦੀਆਂ ਇਹਨਾਂ ਨੇ। ਅਹ, ਦੇਖਦੇ ਹਾਂ ਜ਼ਮੀਨੀ ਪੱਧਰ ਉੱਤੇ ਕਿੰਨੀ ਕੁ ਕਾਰਗਰ ਸਾਬਤ ਹੁੰਦੀਆਂ, ਆਉਣ ਵਾਲਾ ਸਮਾਂ ਦੱਸੂਗਾ। Ludhiana ਤੋਂ Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।